ਤਰੀਕਾ ਨਾਮ ਹੈ ਬਾਬਾ ਲਾਫ ਸਿੰਘ ਜੀ ਪਿੰਡ ਜੀ ਸਤਾਵਗੜਾ ਜੀ ਕੀ ਕਹੋਗੇ ਅੱਜ ਤੀਆਂ ਦਾ ਤਿਹਾਰ ਮਨਾਇਆ ਗਿਆ ਤੁਹਾ ਇਹ ਜੋ ਤਿਹਾਰ ਮਨਾਇਆ ਗਿਆ ਜੀ ਤੀਆਂ ਦਾ ਤਕਰੀਬਨ ਕਦੇ ਵੀ ਅੱਜ ਤੱਕ ਸਾਡੇ ਪਿੰਡਾਂ ਦੇ ਵਿੱਚ ਨਹੀਂ ਮਨਾਇਆ ਮਨਾਇਆ ਗਿਆ ਸੋ ਆ ਤਕਰੀਬਨ ਪਿਛਲੇ ਸਾਲ ਤੋਂ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਤਾਂ ਜੋ ਕਿ ਸਾਡੇ ਨਾਲ ਸਾਰੇ ਨੌਜਵਾਨ ਕੁਲਦੀਪ ਸਿੰਘ ਮਾਨਕ ਮਹਿੰਗਾ ਸਿੰਘ ਮਾਸਟਰ ਜਸਵੰਤ ਸਿੰਘ ਪ੍ਰਧਾਨ ਜਮੇਰ ਸਿੰਘ ਸਰਦਾਰ ਜਸਵੰਤ ਸਿੰਘ ਲੰਬੜਦਾਰ ਸਰਦਾਰ ਮੰਗਲ ਸਿੰਘ ਜੀ ਸਰਪੰਚ ਤੇ ਹੋਰ ਸਾਡੇ ਸਕੂਲ ਦੇ ਟੀਚਰ ਸਹਿਬਾਨ ਤੇ ਇਹਨਾਂ ਨੇ ਰਲ ਕੇ ਉਪਰਾਲਾ ਕੀਤਾ ਸੋ ਜਿੱਥੇ ਬੱਚਿਆਂ ਨੇ ਅਡ-ਅਡ ਸਟੇਜ ਤੇ ਪ੍ਰੋਗਰਾਮ ਦਿੱਤਾ ਸੋ ਤੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਆ ਸਾਡੇ ਨਗਰ ਦੇ ਸਕੂਲ ਵਿੱਚ ਅੱਜ ਇਹ ਪ੍ਰੋਗਰਾਮ ਮਨਾਇਆ ਗਿਆ ਜਿਸ ਤੇ ਸਾਰੇ ਬੱਚਿਆਂ ਦਾ ਮਾਣ ਸਤਿਕਾਰ ਕੀਤਾ ਜਿੱਥੇ ਧੀਆਂ ਨੂੰ ਚੁੰਨੀਆਂ ਦੇ ਨਾਲ ਕਿਉਂਕਿ ਸਤਿਗੁਰਾਂ ਦੀ ਦੇਣ ਹੈ ਕਿ ਧੀਆਂ ਨੂੰ ਚੁੰਨੀਆਂ ਜਿਹੜੀਆਂ ਨੇ ਅੱਜ ਕੱਲ ਦਾ ਜਿਹੜਾ ਪੀੜੀ ਹੈ ਇਹ ਭੁੱਲ ਚੁੱਕੇ ਨੇ ਸੋ ਸਿਰ ਟਕਣ ਦੀ ਜਿਹੜੀ ਉਹ ਪਰੰਪਰਾ ਹੈ ਚੁੰਨੀਆਂ ਦੀ ਉਹ ਪਰੰਪਰਾ ਹੈ ਭਾਈ ਉਹਨੂੰ ਮੁੱਖ ਰੱਖਦੇ ਆ ਸਾਰੀਆਂ ਧੀਆਂ ਨੂੰ ਤੇ ਜਿੰਨੀਆਂ ਬੀਬੀਆਂ ਭੈਣਾ ਸਾਡੇ ਨਗਰ ਦੀਆਂ ਆਈਆਂ ਨੇ ਸਾਰਿਆਂ ਨੂੰ ਚੁੰਨੀਆਂ ਦੇ ਨਾਲ ਨਿਵਾਜਿਆ ਗਿਆ ਤੇ ਸਤਿਗੁਰ ਕਿਰਪਾ ਕਰਨ ਸਾਰੀਆਂ ਧੀਆਂ ਨੂੰ ਸਾਰੀਆਂ ਬੀਬੀਆਂ ਨੂੰ ਬੇਨਤੀ ਹੈ ਕਿ ਭਾਈ ਸਿਰ ਟਾਕੇ ਰੱਖਣ ਸਤਿਗੁਰਾਂ ਦੀ ਸਿੱਖੀ ਦਾ ਪ੍ਰਚਾਰ ਕਰਨ ਤੇ ਅੱਗੋਂ ਤੋਂ ਅਸੀਂ ਇਹ ਤਿਹਾਰ ਧੀਆਂ ਦਾ ਹਰ ਸਾਲ ਮਨਾਇਆ ਕਰਾਂਗੇ ਹਰ ਸਾਲ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਵੱਡਾ ਕਰਦਾ ਜਾਵਾਂਗੇ ਸੋ ਇਨੀਆਂ ਕੁ ਬੇਨਤੀਆਂ ਕਰਦੇ ਭਾਈ ਦਿੱਤੀਆਂ ਦੇ ਵਿੱਚ ਸੋਤੀਆਂ ਦੇ ਵਿੱਚ ਜੀ ਅੱਜ ਇਹ ਸਾਰਾ ਜਿਹੜਾ ਪ੍ਰੋਗਰਾਮ ਲਿਖਿਆ ਸਾਡੇ ਨੌਜਵਾਨ ਰਲ ਮਿਲ ਕੇ ਸਾਰਿਆਂ ਨੇ ਕੀਤਾ ਨਗਦ ਰਾਸ਼ੀ ਵੀ ਦਿੱਤੀ ਆ ਜੀ ਬੱਚਿਆਂ ਨੂੰ ਸਾਰਿਆਂ ਨੂੰ ਹੀ 50 50 100 100 ਰੁਪਏ ਮਾਣ ਕੀਤਾ ਉਹਨਾਂ ਦਾ ਤੇ ਜਿਹੜੇ ਸਾਡੇ ਸਕੂਲ ਦੇ ਟੀਚਰ ਸਾਹਿਬਾਨ ਨੇ ਉਹਨਾਂ ਦਾ ਵੀ ਮਾਣ ਸਤਿਕਾਰ ਕੀਤਾ ਜਿਹੜੇ ਹੋਰ ਸਕੂਲ ਦੇ ਵਰਕਰ ਨੇ ਉਹਨਾਂ ਦਾ ਵੀ ਮਾਣ ਕੀਤਾ ਸੋ ਅੱਗੇ ਵਾਤੇ ਵੀ ਉਹਨਾਂ ਦਾ ਮੰਨਦਾ ਮਾਣ ਸਤਿਕਾਰ ਕਰਾਂਗੇ ਇਹੀ ਬੇਨਤੀਆਂ ਕਹਿ ਕੇ ਖਿਮਾ ਦੇ ਜਾਚਾਂ ਹਾਂਜੀ ਮੈਂ ਕੋਲ ਨਾ ਵੀ ਜਸਵੀਰ ਕੋਲ ਸੁਤਾਵਗੜਾ ਅੱਜ ਪਿੰਡਾਂ ਵਿੱਚ ਤੀਆਂ ਤਿਉਹਾਰ ਬਣਾਇਆ ਕੀ ਕਹਿਣਾ ਚਾਹੀਦਾ ਪਿੰਡ ਦਾ ਸੁਤਾਵਗੜਾ ਵਿੱਚ ਤੀਆਂ ਦਾ ਤੀਆਂ ਦਾ ਤੀਆਂ ਦਾ ਹਰ ਸਾਲੋ ਸਾਲ ਮਨਾਉਣਾ ਚਾਹੀਦਾ ਹੈ ਦੇਖੀਏ ਤੇਰਾ ਬਹੁਤ ਵਧੀਆ ਲੱਗਦਾ ਹੈ ਜੀ ਤੀਆਂ ਦਾ ਤਿਉਹਾਰ ਪਿੰਡ ਦੇ ਸੰਯੋਗ ਨਾਲ ਬਾਬਾ ਲਾਲ ਸਿੰਘ ਨੂੰ ਅਸੀਂ ਦੱਸਿਆ ਕਿ ਆਪਾਂ ਤੀਆਂ ਦਾ ਤਿਉਹਾਰ ਮਨਾਉਣਾ ਹੈ ਸਕੂਲ ਵਿੱਚ ਕਹਿੰਦੇ ਕੋਈ ਦਾ ਵੀ ਅਸੀਂ ਤੁਹਾਡਾ ਜੀਨ ਸਾਥ ਦੇਵਾਂਗੇ ਸਕੂਲ ਵਿੱਚ ਟੀਚਰਾਂ ਸਹਿਬਾਨ ਦਾ ਸੰਯੋਗ ਨਾਲ ਮਿਲਿਆ ਚਲੋ ਤੀਆਂ ਦਾ ਤਿਉਹਾਰ ਆਹ ਦਾ ਪ੍ਰੋਗਰਾਮ ਕੀਤਾ ਅਗਲੇ ਸਾਲ ਬਣਾਇਆ ਕਰਾਂਗੇ ਅੱਗੇ ਵੀ ਬਣਾਇਆ ਜਾਂਦਾ ਕਿ ਅੱਜ ਦੀ ਪਹਿਲੀ ਵਾਰ ਹੀ ਬਣਾਇਆ ਜੀ ਇਹ ਬੱਚਿਆਂ ਨੂੰ ਨਾਮੂ ਜਗੇ ਹਾਂ ਜੀ ਬੱਚਿਆਂ ਨੂੰ ਦਿੱਤੇ ਆ ਜੀ ਸਾਰੇ ਦੇ ਸੰਯੋਗ ਨਾਲ ਨਾਮ ਦਿੱਤੇਗੇ ਬਾਕੀ ਹੋਰ ਸਾਰਿਆਂ ਨੂੰ ਚੁੰਨੀਆਂ ਵੀ ਦਿੱਤੀਆਂ ਗਈਆਂ ਨਾਲ ਮੈਂ ਪਤਨਾਮੀ ਮੇਰਾ ਨਾਮ ਕੁਲਦੀਪ ਸਿੰਘ ਮਾਨ ਹੈ ਹਸਤਾਲ ਗੁਰੂ ਇਹ ਸਾਡੇ ਦੇ ਤੀਆਂ ਧਿਆਨ ਨਾਲ ਇਹ ਵੀ ਰਹਿਣਾ ਚਾਹੀਦਾ ਇਹ ਜੋ ਸਾਡੇ ਨਗਰ ਦੇ ਵਿੱਚ ਤਿਹਾਰ ਮਨਾਇਆ ਗਿਆ ਬੱਚਿਆਂ ਦਾ ਤੇ ਪਹਿਲਾਂ ਤੋਂ ਛੋਟੇ ਪੱਦਰ ਤੇ ਮਨਾਇਆ ਜਾਂਦਾ ਸੀ ਅੱਜ ਥੋੜਾ ਜਿਹਾ ਸਾਨੂੰ ਜਿਵੇਂ ਸਾਡੀ ਨੌਲੇਜ ਆਈ ਜਿਵੇਂ ਅਸੀਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਨਗਰਾਂ ਦੇ ਵਿੱਚ ਦੇਖਨੇ ਆ ਵੀ ਜਿਹੜੇ ਛੋਟੇ ਬੱਚੇ ਨੇ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਜਿਹੜੀਆਂ ਛੋਟੀਆਂ ਧੀਆ ਨੇ ਬੜਾ ਉਤਸ਼ਾਹ ਹੈ ਉਹਨਾਂ ਦੇ ਵਿੱਚ ਸੋ ਅਸੀਂ ਵੀ ਆਪਣੇ ਜਿਹੜੇ ਨਾਲ ਦੇ ਨੌਜਵਾਨ ਵੀਰ ਨੇ ਉਹਨਾਂ ਦਾ ਸੰਯੋਗ ਲੈ ਕੇ ਅੱਜ ਜਿਹੜਾ ਪ੍ਰੋਗਰਾਮ ਹੈ ਅਜੇ ਫਸਟ ਮਤਲਬ ਕਿ ਪਹਿਲੀ ਵਾਰੀ ਅਸੀਂ ਇਹ ਚੀਜ਼ ਕੀਤੀ ਸੀ ਕਬਲਕ ਦੇ ਵਿੱਚ ਕਿਉਂਕਿ ਬੱਚਿਆਂ ਨੇ ਆਪਣੇ ਆਪਣੇ ਛੋਟੇ ਬੱਚੇ ਨੇ ਆਪਣੇ ਆਪਣੇ ਢਾਗਰਾ ਪਰਫਾਰਮੈਂਸ ਕੀਤਾ ਕਿਸੇ ਦੀ ਕੋਈ ਚੰਗੀ ਤਰ੍ਹਾਂ ਤਿਆਰੀ ਨਹੀਂ ਸੀ ਪਰ ਫਿਰ ਵੀ ਬਹੁਤ ਸੋਹਣਾ ਪਰਫਾਰਮ ਕੀਤਾ ਬੱਚਿਆਂ ਨੇ ਔਰ ਅਗਲੀ ਵਾਰ ਨੂੰ ਅਸੀਂ ਨਗਰ ਨਿਵਾਸੀਆਂ ਦੇ ਸੰਯੋਗ ਦੇ ਨਾਲ ਆਪਣੇ ਭੈਣ ਭਰਾਵਾਂ ਦੇ ਸੰਯੋਗ ਨਾਲ ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਵਾਸਤੇ ਅਗਰਾ ਮੋਡ ਡਿਲੇਟ ਕੀਤਾ ਹੈ ਜਿਵੇਂ ਕਿ ਅਵਤਾਰ ਸਿੰਘ ਜੀ ਮਹੰਗਾ ਸਿੰਘ ਜੀ ਜਾਂ ਬਾਹਰ ਤੋਂ ਮੇਰੇ ਵੀਰ ਨੇ ਜਸਕਰਨ ਸਿੰਘ ਜੀ ਉਹਨਾਂ ਨੇ ਜਿੰਨਾਂ ਨੇ ਸਾਨੂੰ ਥੋੜਾ ਬਹੁਤਾ ਹੈਲਪ ਕੀਤੀ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਅਸੀਂ ਅਸੀਂ ਧੰਨਵਾਦ ਕਰਦੇ ਆਂ ਔਰ ਅੱਗੇ ਤੋਂ ਭਰੋਸਾ ਦਿਵੋ ਲਿਆ ਕਿ ਇਸ ਸੀਜ਼ਨ ਨੂੰ ਜਿਹੜਾ ਤੀਆਂ ਦਾ ਤਿਹਾਰ ਹੈ ਇਹ ਜਿਹੜਾ ਸੁਨੇਹਾ ਹੈ ਇਹਨੂੰ ਹੋਰ ਵੀ ਵੱਧ ੜ ਕੇ ਵਧਾਇਆ ਜਾਏਗਾ ਲੋਕਾਂ ਅੰਦਰ ਪਹੁੰਚਾਇਆ ਜਾਏਗਾ ਹਾਂਜੀ ਮਨਕੀ ਨਾਮ ਹੈ ਉਹ ਜੀ ਕਰੀ ਸਤਾਰ ਗੜ ਬੀਪਿੰਦਰ ਉਹਨੀਆਂ ਤਿਆਰ ਬਣਾ ਕੇ ਜਾਣੀ ਚਾਹੀਦੀ ਬਹੁਤ ਵਧੀਆ ਲੱਗਿਆ ਜੀ ਇਸ ਸਾਰਿਆਂ ਨੂੰ ਇਸ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਹੈ ਤੇ ਲਗਭਗ ਸਾਰੇ ਪਾਸੇ ਵੀ ਹੋ ਰਿਹਾ ਏ ਹੈ सेलिब्रेशन ਸਾਡੇ ਪਿੰਡ ਵਿੱਚ ਸਾਫ ਗੜ ਵੀ ਮਨਾਇਆ ਜਾ ਰਿਹਾ ਏ ਬਹੁਤ ਵਧੀਆ ਲੱਗਿਆ ਬਾਵਾ ਜੀ ਨੇ ਬਾਬਾ ਲਾਭ ਸਿੰਘ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਏ ਸਾਡੇ ਪਿੰਡ ਦੇ ਮੈਂਬਰ ਸਰਪੰਚ ਜੀ ਸਾਰੇ ਇਸ ਮੈਂਬਰ ਸਾਰਿਆਂ ਨੇ ਇਸ ਦੇ ਬਹੁਤ ਸਹਿਯੋਗ ਦਿੱਤਾ ਏ ਤੇ ਸਾਰਿਆਂ ਨੂੰ ਇਹ ਸਾਲੋ ਸਾਲ ਮਨਾਉਣਾ ਚਾਹੀਦਾ ਏ ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਇਹ ਵਧੀਆ सेलिब्रेशन ਕਰਨਾ ਚਾਹੀਦਾ ਬਹੁਤ ਵਧੀਆ ਕੁੜੀਆਂ ਨੇ ਵੀ ਕੀਤਾ ਏ ਸੋ ਸਾਰਿਆਂ ਨੂੰ ਆਪਾਂ ਤੋਂ ਵੀ ਅਸੀਂ ਮਨਾਇਆ ਕਰਾਂਗੇ ਦੀ ਨਾਮਕ ਹਾਂ ਅਸੀਂ ਕਹਿੰਦੇ ਆ ਸਾਡੇ ਪਿੰਡ ਦੇ ਵਿੱਚ ਸਾਲੋ ਸਾਲ ਇਹਨਾਂ ਦਾ ਪ੍ਰੋਗਰਾਮ ਚੱਲਿਆ ਚੱਲ। ਅੱਜ ਕੋਈ ਭੰਗੜਾ ਕਿੱਦਾਂ ਵੀ ਪਾਇਆ ਗਿਆ? ਯਸ। ਫੋਟੋਬਲ ਕੰਪੀਟੀਸ਼ਨ ਕੋਈ ਪਾਗਲੇ ਆ ਗਿਆ? ਹਾਂਜੀ।